ਸੰਗਰੂਰ ਵਿੱਚ ਪ੍ਰਸ਼ਾਸਨ ਵੱਲੋਂ ਸਾਲ 2022 ਵਿੱਚ ਇੱਕ ਪਹਿਲ ਨਾਮਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਦੇ ਤਹਿਤ ਪਿੰਡਾਂ ਦੀਆਂ ਔਰਤਾਂ ਨੂੰ ਆਰਗੈਨਿਕ ਖੇਤੀ, ਅਚਾਰ ਪਾਉਣ, ਕੱਪੜੇ ਸੀਨ ਅਤੇ ਇਹਨਾਂ ਚੀਜ਼ਾਂ ਦੀ ਮਾਰਕੀਟਿੰਗ ਕਰਨ ਬਾਰੇ ਜਾਣਕਾਰੀ ਦਿੱਤੀ ਗਈ ਸੀ, ਤਾਂ ਜੋ ਇਹ ਮਹਿਲਾਵਾਂ ਆਤਮ ਨਿਰਭਰ ਹੋ ਸਕਣ ਅਤੇ ਆਪਣੀਆਂ ਬਣਾਈ ਚੀਜ਼ਾਂ ਬਾਜ਼ਾਰ ਵਿੱਚ ਵੇਚ ਸਕਣ। ਸਾਲ 2024 ਤੱਕ ਇਹ ਪ੍ਰੋਜੈਕਟ ਸੰਗਰੂਰ ਜ਼ਿਲ੍ਹੇ ਦੇ ਹਰ ਪਿੰਡ ਵਿੱਚ ਪਹੁੰਚ ਚੁੱਕਾ ਹੈ ਅਤੇ ਇਸ ਨਾਲ ਹਰ ਪਿੰਡ ਤੋਂ ਸੈਂਕੜੇ ਦੀ ਗਿਣਤੀ ਵਿੱਚ ਮਹਿਲਾਵਾਂ ਜੁੜ ਚੁੱਕੀਆਂ ਹਨ। ਹੁਣ ਇਸ ਪ੍ਰੋਜੈਕਟ ਦੀ ਟਰਨਓਵਰ 4 ਕਰੋੜ ਹੈ ਅਤੇ ਇਸ ਪ੍ਰੋਜੈਕਟ ਨੂੰ ਚਲਾਉਣ ਵਾਲੇ ਅਧਿਕਾਰੀ ਦੱਸਦੇ ਹਨ ਕਿ ਜਦ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਤਾਂ ਕੁਝ ਮਹਿਲਾਵਾਂ ਨਾਲ ਸ਼ੁਰੂ ਕੀਤਾ ਗਿਆ ਸੀ, ਪਰ ਅੱਜ ਇਹ ਪ੍ਰੋਜੈਕਟ ਰਾਹੀਂ ਜ਼ਿਲ੍ਹਾ ਸੰਗਰੂਰ ਦੇ ਕਈ ਸਰਕਾਰੀ ਸਕੂਲਾਂ ਵਿੱਚ ਵਰਦੀਆਂ ਬਣਾ ਕੇ ਦਿੱਤੀਆਂ ਜਾਂਦੀਆਂ ਹਨ ਅਤੇ ਨਾਲ ਹੀ ਹੁਣ ਪੰਜਾਬ ਪੁਲਿਸ ਦੀ ਵਰਦੀ ਵੀ ਇਸ ਪ੍ਰੋਜੈਕਟ ਦੇ ਤਹਿਤ ਹੀ ਬਣਾ ਕੇ ਦਿੱਤੀ ਜਾਵੇਗੀ। ਜੋ ਵਰਦੀ ਪਹਿਲਾਂ ਪੁਲਿਸ ਮੁਲਾਜ਼ਮਾਂ ਨੂੰ 3 ਤੋਂ 4 ਹਜ਼ਾਰ ਦੀ ਪੈਂਦੀ ਸੀ, ਹੁਣ ਮਹਿਜ਼ 1100 ਰੁਪਏ ਵਿੱਚ ਇਸ ਪ੍ਰੋਜੈਕਟ ਦੇ ਤਹਿਤ ਉਹ ਮੁਲਾਜ਼ਮਾਂ ਨੂੰ ਦਿੱਤੀ ਜਾਵੇਗੀ। ਇਸ ਨਾਲ ਜਿੱਥੇ ਮਹਿਲਾਵਾਂ ਆਤਮ ਨਿਰਭਰ ਬਣ ਰਹੀਆਂ ਹਨ, ਉੱਥੇ ਹੀ ਉਹਨਾਂ ਦੀ ਕਲਾ ਪੂਰੇ ਦੇਸ਼ ਵਿੱਚ ਪਹੁੰਚ ਰਹੀ ਹੈ। ਇਸ ਪ੍ਰੋਜੈਕਟ ਨਾਲ ਜੁੜੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਇਸ ਪ੍ਰੋਜੈਕਟ ਵਿੱਚ ਕੰਮ ਕਰਨ ਵਾਲੀ ਮਹਿਲਾਵਾਂ ਨੂੰ ਇਸ ਤਰ੍ਹਾਂ ਦੀ ਫੈਸਿਲਿਟੀ ਦਿੰਦੇ ਹਨ ਕਿ ਉਹ ਇੱਥੋਂ ਸਮਾਨ ਲਿਜਾ ਕੇ ਆਪਣੇ ਘਰ ਵਿੱਚ ਤਿਆਰ ਕਰਕੇ ਫਿਰ ਉਹ ਸੰਸਥਾ ਵਿੱਚ ਦੇ ਸਕਦੀਆਂ ਹਨ ਅਤੇ ਨਾਲ ਹੀ ਜੋ ਮਹਿਲਾਵਾਂ ਇਹਨਾਂ ਦੇ ਸੈਂਟਰਾਂ ਵਿੱਚ ਕੰਮ ਕਰਨਾ ਚਾਹੁੰਦੀਆਂ ਹਨ, ਉਹ ਸੈਂਟਰਾਂ ਵਿੱਚ ਆ ਕੇ ਵੀ ਕੰਮ ਕਰ ਸਕਦੀਆਂ ਹਨ। ਇਸ ਪ੍ਰੋਜੈਕਟ ਵਿੱਚ ਫੁੱਲੀ ਆਟੋਮੈਟਿਕ ਸਿਲਾਈ ਮਸ਼ੀਨਾਂ ਨਾਲ ਕੰਮ ਕੀਤਾ ਜਾਂਦਾ ਹੈ।
ਸਾਡੇ ਗਰੁੱਪ ਬਣੇ ਹੋਏ ਸੀਗੇ ਜੀ, ਉਹਦੇ ਵਿੱਚੋਂ ਸਾਨੂੰ ਮੈਸੇਜ ਮਿਲਿਆ ਵੀ ਐਂ ਕਰਕੇ ਵੀ ਤੁਸੀਂ ਸਿਲਾਈ ਦਾ ਕੰਮ ਕਰਨਾ ਚਾਹੁੰਦੇ ਹੋ। ਵੈਸੇ ਅਸੀਂ ਸਿਲਾਈ ਦਾ ਕੰਮ ਪਹਿਲਾਂ ਕਰਦੇ ਹੁੰਦੇ ਸੀਗੇ ਲਹਿਰੇ ਅੱਗੇ ਹੌਜ਼ਰੀ ਦਾ ਜੀ, ਅਤੇ ਉਦੋਂ ਬਾਅਦ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਫਿਰ ਅਸੀਂ ਇੱਥੇ ਆ ਕੇ ਕੰਮ ਕਰਿਆ। ਉਰੇ ਸਾਨੂੰ ਜ਼ਿਆਦਾ ਵੈਸੇ ਵੱਡੀਆਂ ਮਸ਼ੀਨਾਂ ਨੇ, ਉੱਥੇ ਅਸੀਂ ਆਪਦਾ ਘਰੇ ਲਿਜਾ ਕੇ ਕੰਮ ਕਰਦੇ ਸੀ, ਘਰੇ ਇੰਨਾ ਕੰਮ ਨਹੀਂ ਹੁੰਦਾ ਸੀਗਾ। ਕਿਉਂਕਿ ਮੇਰੇ ਤਿੰਨ ਬੇਟੀਆਂ ਨੇ ਜੀ, ਇੱਕ ਛੋਟਾ ਬੇਟਾ 2.5 ਕੁ ਸਾਲ ਦਾ, ਅਤੇ ਉਰੇ ਸਾਨੂੰ ਵਧੀਆ ਇਨਕਮ ਹੋ ਜਾਂਦੀ ਹੈ ਜੀ, ਵੀ 18,000 ਤੋਂ 20,000 ਤੱਕ ਮਹੀਨੇ ਦਾ ਅਸੀਂ ਪਾ ਲੈਂਦੇ ਹਾਂ।
ਹੁਣ ਤੁਸੀਂ
ਹਾਂਜੀ ਸਰ, ਹੁਣ ਹੱਥ ਜਿਉਂ ਜਿਉਂ ਵੀ ਕੋਈ ਐਡੀ ਦਿੱਕਤ ਨਹੀਂ ਆਉਂਦੀ ਸਰ, ਹੱਥ ਜਿਉਂ ਜਿਉਂ ਵੀ ਹੁੰਦੀਆਂ ਹੁੰਦੀਆਂ। ਬਾਕੀ ਇਹ ਮਸ਼ੀਨਾਂ ਦੀ ਸਿਲਾਈ ਵੀ ਬਹੁਤ ਸਾਫ਼ ਹੁੰਦੀ ਹੈ, ਜੈਕ ਦੀਆਂ ਮਸ਼ੀਨਾਂ ਨੇ ਸਰ। ਹਾਂਜੀ।
ਫੁੱਲੀ ਆਟੋਮੈਟਿਕ ਮਸ਼ੀਨਾਂ ਨੇ?
ਹਾਂਜੀ, ਆਟੋਮੈਟਿਕ ਮਸ਼ੀਨ ਹੈ, ਇਹਦੇ ਕੈਂਚੀ ਦੀ ਵੀ ਲੋੜ ਨਹੀਂ ਪੈਂਦੀ ਸਰ, ਆਟੋਮੈਟਿਕ ਧਾਗਾ ਕੱਟ।
ਕਿੰਨੀ ਕੁ ਤਬਦੀਲੀ ਦੇਖਦੇ ਹੋ ਆਪਣੀ ਜ਼ਿੰਦਗੀ 'ਚ ਪਹਿਲਾਂ ਨਾਲੋਂ ਹੁਣ ਦੇ ਵਿੱਚ, ਇੱਥੇ ਆ ਕੇ ਕਿਵੇਂ ਮਹਿਸੂਸ ਹੁੰਦਾ ਹੈ?
ਤਬਦੀਲੀ ਸਰ ਬਹੁਤ ਜ਼ਿਆਦਾ ਹੈ, ਜਿੱਥੇ ਅਸੀਂ 5,000 ਦਾ ਕੰਮ ਮਸਾਂ ਹੀ ਕਰਦੇ ਸੀਗੇ, ਅਸੀਂ 18 ਤੋਂ 20,000 ਰੁਪਏ ਦਾ ਕੰਮ ਪਰ ਮਹੀਨੇ ਕਰਦੇ।
ਜੇ ਗੱਲ ਕਰੀਏ ਤਾਂ ਜ਼ਿਆਦਾਤਰ ਔਰਤਾਂ ਨੂੰ ਸਿਲਾਈ ਕਢਾਈ ਦਾ ਪਿੰਡਾਂ 'ਚ ਕੰਮ ਆਉਂਦਾ, ਤਾਂ ਤੁਸੀਂ ਉਹਨਾਂ ਨਾਲੋਂ ਆਪਣੇ ਆਪ ਨੂੰ ਵੱਖਰਾ ਕਿਵੇਂ ਦੇਖਦੇ ਹੋ? ਜ਼ਿਆਦਾਤਰ ਕਈ ਵਾਰੀ ਨਹੀਂ ਘਰ ਤੋਂ ਬਾਹਰ ਨਿਕਲ ਪਾਉਂਦੇ, ਤਾਂ ਤੁਸੀਂ ਇੱਥੇ ਆ ਰਹੇ ਹੋ, ਚੰਗਾ ਕਮਾ ਵੀ ਰਹੇ ਹੋ ਆਪਣੇ।
ਹਾਂਜੀ।
ਉਹਦੇ ਨਾਲ ਫਰਕ ਕਿੰਨਾ ਕੁ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਹੈ ਸਰ। ਪਿੰਡਾਂ ਦੀ ਸਿਲਾਈ ਦਾ ਵੈਸੇ ਪਤਾ ਹੈ, ਕੋਈ ਆ ਜਾਂਦਾ ਹੈ, ਅਗਲਾ ਦੇ ਵੀ ਜਾਂਦਾ ਹੈ, ਕਈ ਵਾਰੀ ਨਹੀਂ ਵੀ ਦੇ ਕੇ ਮੌਕੇ 'ਤੇ ਨਹੀਂ ਦਿੰਦੇ ਹੈਗੇ। ਪਿੰਡਾਂ 'ਚ ਸਿਲਾਈ ਕਰਦੀਆਂ ਤਾਂ ਹੈਗੀਆਂ ਨੇ ਵੈਸੇ, ਬਹੁਤ ਜ਼ਿਆਦਾ ਕਰਦੇ ਨੇ, ਪਰ ਉਹਨਾਂ ਨੂੰ ਐ ਨਹੀਂ ਹੈਗਾ ਸਰ ਵੀ ਦੇ ਗਏ ਅਗਲਾ ਕੰਮ ਕਰ ਲਿਆ ਉਹਨਾਂ ਨੇ। ਕਈ ਵਾਰੀ ਦੇ ਵੀ ਜਾਂਦੇ ਨੇ, ਕਈ ਵਾਰੀ ਲਟਕਦੇ ਵੀ ਫਿਰੀ ਜਾਂਦੇ ਨੇ, ਉਹ ਇੰਨਾ ਕੰਮ ਨਹੀਂ ਕਰਦੇ।
ਪੇਮੈਂਟ ਤੁਹਾਨੂੰ ਕਿਸ ਤਰ੍ਹਾਂ ਆਉਂਦੀ ਹੈ?
ਮਹੀਨੇ ਦੀ ਮਹੀਨੇ ਆ ਜਾਂਦੇ।
ਤਾਂ ਤੁਹਾਨੂੰ ਲੱਗਦਾ ਕਿ ਜਿਹੜਾ ਇਸ ਤਰ੍ਹਾਂ ਦੀ ਹੌਜ਼ਰੀਆਂ ਹੋਰ ਲੱਗਣੀਆਂ ਚਾਹੀਦੀਆਂ ਨੇ, ਜਿਹੜੀਆਂ ਘਰਾਂ ਪਿੰਡਾਂ ਦੀਆਂ ਔਰਤਾਂ ਕੰਮ ਕਰਨਾ ਚਾਹੁੰਦੀਆਂ, ਉਹ ਜੁੜ ਸਕਦੀਆਂ ਨੇ?
ਹਾਂਜੀ ਸਰ।
ਕੰਪਨੀ 'ਚ ਕੰਮ ਕਰਦਾ ਜੀ, ਟਿੱਬੀ 'ਤੇ ਰਹਿਣ ਵਾਲਾ ਹਾਂ। ਮੈਂ ਆਟੋਮੈਟਿਕ ਦੋ ਮਸ਼ੀਨਾਂ ਚਲਾਉਂਦਾ ਜੀ। ਇੱਥੇ ਮਸ਼ੀਨ 'ਤੇ ਮਾਲ ਨਿਕਲਦਾ ਗਾ, ਅੱਗੇ ਲੇਡੀਜ਼ ਨੂੰ ਦਿੱਤਾ ਜਾਂਦਾ, ਲੇਡੀਜ਼ ਸਿਲਾਈ ਕਰਕੇ ਦੇ ਕੇ ਜਾਂਦੇ ਨੇ।
ਕੀ ਕੰਮ ਕਰਦੇ ਹੋ ਰਾਜੇ? ਕੀ ਬਣਦਾ ਮਸ਼ੀਨ?
ਕੋਟੀ ਬਣਦੀ ਹੈ ਜੀ, ਸਰਕਾਰੀ ਸਕੂਲਾਂ ਦੀ।
ਤਾਂ ਕਿਵੇਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗਿਆ? ਤੁਸੀਂ ਇੱਥੇ ਫਿਰ ਕਿਵੇਂ ਕੰਮ ਕਰਨ ਲੱਗੇ?
ਇੱਥੇ ਮੇਰੇ ਮੰਮਾ ਦੇ ਗਰੁੱਪ 'ਚ ਨੇਗੇ, ਉਹਨਾਂ ਤੋਂ ਮਿਲਿਆ ਸੀ ਮੈਨੂੰ ਇਹ ਕੰਮ।
ਤੁਸੀਂ ਸਿਖਲਾਈ ਫਿਰ ਲਈ ਸੀ ਮਸ਼ੀਨਾਂ ਦੀ?
ਹਾਂਜੀ, ਲੁਧਿਆਣਾ ਤੋਂ ਜੀ।
ਠੀਕ ਹੈ, ਤਾਂ ਹੁਣ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ 18 ਸਾਲ ਹੋ ਗਏ ਜੀ।
ਕਿੰਨੇ ਕੁ ਪੈਸੇ ਬਣ ਜਾਂਦੇ ਨੇ?
ਯਾਨੀ ਕਿ ਤਨਖਾਹ 'ਤੇ ਹੈ ਜੀ ਉਰੇ 15,000 ਦੇ ਦਿੰਦੇ।
ਤਾਂ ਕਿੰਨਾ ਕੁ ਫਰਕ ਪੈ ਰਿਹਾ ਤੁਹਾਡੇ ਆਰਥਿਕਤਾ ਦੇ ਵਿੱਚ?
ਬਹੁਤ ਵਧੀਆ ਹੋ ਰਿਹਾ ਜੀ। ਬੱਚਿਆਂ ਦੀ ਪੜ੍ਹਾਈ ਬਹੁਤ ਸੋਹਣੀ ਚੱਲ ਰਹੀ ਹੈ ਹੁਣ ਉਰੇ ਆ ਕੇ। ਦੇਖੋ, ਪ੍ਰਾਈਵੇਟ ਕੰਮਾਂ 'ਤੇ ਇੰਨੇ ਪੈਸੇ ਨਹੀਂ ਮਿਲਦੇ ਸਾਨੂੰ। ਉਰੇ ਆ ਕੇ ਸਾਡਾ ਬਹੁਤ ਵਧੀਆ ਚੱਲ ਰਿਹਾ ਸਿਸਟਮ। ਇੰਨਾ ਧੰਨਵਾਦ ਸਾਡੇ ਕੋਲ। ਰੋਜ਼ ਦਾ ਹੀ ਛੋਟੇ ਸਾਈਜ਼ ਲਗਾ ਕੇ, ਵੱਡੇ ਸਾਈਜ਼ ਲਗਾ ਕੇ ਆਪਾਂ 40 ਕੁ ਪੀਸ ਦੇ ਕਰੀਬ ਨਿਕਲ ਜਾਂਦਾ ਇੱਕ ਮਸ਼ੀਨ 'ਚੋਂ। ਯਾਨੀ ਕਿ ਦੋ ਮਸ਼ੀਨਾਂ ਲੱਗੀਆਂ ਹੋਈਆਂ ਨੇ, 80 ਦੇ 100 ਦੇ ਕਰੀਬ ਚਲਾ ਜਾਂਦਾ ਮੇਰਾ ਮਾਲ।
ਕਿੰਨਾ ਟਾਈਮ ਤੁਹਾਡਾ ਇਹ ਕੰਮ ਚੱਲਦਾ?
ਇਹ 10 ਘੰਟੇ ਚੱਲਦੇ ਨੇ।
ਕਿੰਨੇ ਸਾਲ ਦੇ ਵਿੱਚ ਜਿਹੜਾ ਕਿੰਨੇ ਟਾਈਮ ਕੋਠੀਆਂ ਦਾ ਕੰਮ ਆਫਰ?
12 ਮਹੀਨੇ 30 ਦਿਨ।
ਅਸੀਂ ਪਿੰਡ ਤੋਂ ਆਏ ਤੇ 3 ਮਹੀਨੇ ਹੋ ਗਏ ਮੈਨੂੰ ਇਸ ਪਿੰਡ ਕੰਮ ਕਰਦੀ ਨੂੰ।
ਅੱਛਾ, ਜਿਹੜੀ ਤੁਹਾਡੀ ਉਰੇ ਜਿਸ ਜਗ੍ਹਾ ਤੁਸੀਂ ਕੰਮ ਕਰਦੇ ਹੋ, ਕਿਸ ਤਰ੍ਹਾਂ ਦੀ ਮਸ਼ੀਨਾਂ ਦੇ ਉੱਪਰ ਵਰਕ ਕਰਿਆ ਜਾਂਦਾ ਤੇ ਤੁਹਾਡਾ ਕੀ ਕੰਮ ਹੈ, ਕੀ ਰੋਲ ਆ ਤੁਹਾਡਾ ਇਸ
ਮਤਲਬ ਬਟਨ ਲਗਾਏ ਜਾਂਦੇ ਆ, ਮਤਲਬ ਡਰੈਸਾਂ ਦੂਸਰੀਆਂ ਮਸ਼ੀਨਾਂ ਡਰੈਸਾਂ ਸੀਈਆਂ ਜਾਂਦੀਆਂ ਨੇ ਤੇ ਬਟਨ ਲਗਾਏ।
ਅੱਛਾ, ਕਿਵੇਂ ਦੇਖਦੇ ਹੋ ਕਿ ਅੱਜ ਦੇ ਸਮੇਂ 'ਚ ਜਿਵੇਂ ਆਮ ਤੌਰ 'ਤੇ ਤੁਸੀਂ ਘਰੇਲੂ ਪਹਿਲਾਂ ਘਰੇ ਆਪਾਂ ਕੰਮ ਕਰਦੇ ਸੀ, ਇੱਕੇ ਮਸ਼ੀਨ ਦੇ ਉੱਪਰ ਵਰਕ ਕਰਦੇ ਸੀ, ਤੁਸੀਂ ਹੁਣ ਅਲੱਗ-ਅਲੱਗ ਜਗ੍ਹਾ, ਮਤਲਬ ਕਿ ਤੁਹਾਡਾ ਕੰਮ ਸਿਰਫ ਬਟਨ ਲਾਉਣਾ ਆਟੋਮੈਟਿਕ ਮਸ਼ੀਨਾਂ ਦੇ ਨਾਲ।
ਹਾਂ।
ਬਟਨ ਫਿਰ ਤੁਹਾਡਾ ਹੱਥ ਨਾਲ ਸੂਈ ਵਾਲਾ ਕੰਮ ਨਹੀਂ ਹੈਗਾ?
ਨਾ ਜੀ, ਆਟੋਮੈਟਿਕਲੀ ਆ ਜੀ, ਬਹੁਤ ਆਸਾਨ ਤਰੀਕੇ ਨਾਲ ਲੱਗਦਾ ਹੈ।
ਅੱਛਾ, ਕਿਸ ਤਰ੍ਹਾਂ ਦੀਆਂ ਮਸ਼ੀਨਾਂ ਨੇ ਹੋਰ, ਮਤਲਬ ਕਿ ਅੱਡੋ ਅੱਡ ਕਿਸ ਤਰ੍ਹਾਂ ਦੇ ਵਰਕ ਹੁੰਦਾ ਉਰੇ ਤੁਹਾਡੇ?
ਕਿਸ 'ਤੇ ਕਾਜ ਕੀਤੇ ਜਾਂਦੇ ਆ, ਕਿਸੇ 'ਤੇ ਲੌਕ ਲਗਾਏ ਜਾਂਦੇ ਆ ਜੀ, ਕਈਆਂ 'ਤੇ ਇੰਟਰਲੌਕ ਕੀਤੀ ਜਾਂਦੀ ਆ, ਬਟਨ ਲਗਾਏ ਜਾਂਦੇ ਆ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਵਿਜ਼ਨ ਦੇ ਅਨੁਸਾਰ ਅਸੀਂ 2022 ਦੇ ਵਿੱਚ ਇਸ ਹੋਜ਼ਰੀ ਸੈਂਟਰ ਦੀ ਸ਼ੁਰੂਆਤ ਕੀਤੀ ਸੀਗੀ। ਪਹਿਲਾਂ ਅਸੀਂ ਇੱਕ ਸਕੂਲ ਦੀ ਯੂਨੀਫਾਰਮਸ ਬਣਾਈਆਂ ਸੀਗੀਆਂ ਤੇ ਉਹ ਬਹੁਤ ਸਕਸੈਸਫੁਲ ਹੋਈਆਂ। ਅਗਲੇ ਸਾਲ ਅਸੀਂ ਪੂਰੇ ਸੰਗਰੂਰ ਜ਼ਿਲ੍ਹੇ ਦੀਆਂ ਯੂਨੀਫਾਰਮਸ ਬਣਾਈਆਂ। ਹੁਣ ਤੁਸੀਂ ਜਿਵੇਂ ਦੇਖ ਰਹੇ ਹੋ, ਇਹ ਸੈਂਟਰ ਦੇ ਵਿੱਚ ਅਸੀਂ ਦੋਨੋਂ ਪ੍ਰੋਵੀਜ਼ਨਸ ਰੱਖੀਆਂ ਹੋਈਆਂ। ਲੇਡੀਜ਼ ਇੱਥੇ ਆ ਕੇ ਵੀ ਸਟਿਚਿੰਗ ਕਰ ਸਕਦੀਆਂ ਪਰ ਜੇ ਉਹ ਚਾਹਣ, ਆਪਣੇ ਘਰ ਦੇ ਕੰਫਰਟ ਦੇ ਵਿੱਚ ਵੀ ਇੱਥੋਂ ਮਾਲ ਲੈ ਕੇ ਆਪਣੇ ਘਰੇ ਜਾ ਸਕਦੀਆਂ, ਉੱਥੋਂ ਸਟਿਚ ਕਰਕੇ ਫਿਰ ਸਾਨੂੰ ਇੱਥੇ ਵਾਪਸ ਵੀ ਡਿਪੋਜ਼ਿਟ ਕਰ ਸਕਦੇ ਆ। ਤਾਂ ਦੋਨੋਂ ਆਪਸ਼ਨਸ ਅਸੀਂ ਦਿੰਨੇ ਹੈਗੇ ਹਾਂ। ਹੁਣ ਅਸੀਂ ਪੂਰੇ ਸੰਗਰੂਰ ਜ਼ਿਲ੍ਹੇ ਦੀ ਜਿੰਨੀਆਂ ਵੀ 50,000 ਤੋਂ ਪਲੱਸ ਯੂਨੀਫਾਰਮਸ ਹੈ, ਉਹ ਅਸੀਂ ਸਾਰੀ ਬਣਾ ਰਹੇ ਹਾਂ। ਤੇ ਤੁਸੀਂ ਇਸ ਸੈਂਟਰ ਜਿਹਨੂੰ ਦੇਖ ਰਹੇ ਹੋ, ਇਹਦੇ ਵਿੱਚ ਹੁਣ ਸਾਡੀ ਟਰਨਓਵਰ 4 ਕਰੋੜ ਤੋਂ ਵੱਧ ਹੋ ਗਈ ਹੈ 2 ਸਾਲ ਦੇ ਵਿੱਚ ਵਿੱਚ, ਤੇ ਹੁਣ 450 ਦੇ ਕਰੀਬ ਲੇਡੀਜ਼ ਇੱਥੋਂ ਡਾਇਰੈਕਟ ਰੋਜ਼ਗਾਰ ਉਹਨਾਂ ਨੂੰ ਮਿਲਿਆ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਲੇਡੀਜ਼ ਬਹੁਤ ਇੱਥੇ ਮਿਹਨਤ ਕਰ ਰਹੇ ਹੈ। ਅਸੀਂ ਇਹਨਾਂ ਨੂੰ ਹੈਲਪ ਕਰ ਰਹੇ ਹਾਂ ਕਿ ਕਿਵੇਂ ਹੋਰ ਅੱਗੇ ਵੱਧ ਸਕਣ। ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਹੁਣ ਪੁਲਿਸ ਯੂਨੀਫਾਰਮਸ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਵਿਜ਼ਨ ਦੇ ਅਨੁਸਾਰ ਅਸੀਂ ਪੁਲਿਸ ਯੂਨੀਫਾਰਮਸ ਹੁਣ ਬਣਾਉਣੀਆਂ ਸ਼ੁਰੂ ਕੀਤੀਆਂ ਨੇ। ਉਹ ਪ੍ਰੋਜੈਕਟ ਵੀ ਬਹੁਤ ਸਕਸੈਸਫੁਲ ਹੋਇਆ, ਕਿਉਂਕਿ ਆਮ ਤੌਰ ਤੇ ਮੁਲਾਜ਼ਮਾਂ ਨੂੰ 4000 ਤੋਂ ਵੱਧ ਦਾ ਖਰਚਾ ਪੈਂਦਾ ਸੀਗਾ, ਉਹਨਾਂ ਨੂੰ ਆਪਣੀ ਜੇਬ ਚੋਂ ਖਰਚਾ ਦੇਣਾ ਪੈਂਦਾ ਸੀ ਆਪਣੀ ਵਰਦੀਆਂ ਸਵਾਉਣ ਵਾਸਤੇ। ਇੱਥੇ ਲੇਡੀਜ਼ ਤੇ ਸਟਾਫ ਦੀ ਮਿਹਨਤ ਦੇ ਨਾਲ ਅਸੀਂ 1100 ਰੁਪਏ ਦੇ ਵਿੱਚ ਉਹੀ ਵਰਦੀਆਂ, ਉਸ ਤੋਂ ਵੱਧ ਬੈਟਰ ਕੁਆਲਿਟੀ ਦੀ ਅਸੀਂ ਵਰਦੀਆਂ ਉਹਨਾਂ ਨੂੰ ਸਟਿਚ ਕਰਕੇ ਦਿੰਦੇ ਹਾਂ। ਤੇ ਨਾਲ ਹੀ ਹੁਣ ਅਸੀਂ ਹੋਰ ਅੱਗੇ ਜਾ ਰਹੇ ਹਾਂ, ਅਸੀਂ ਹੁਣ ਸਵੈਟਰ ਬਣਾਉਣੇ ਵੀ ਸ਼ੁਰੂ ਕਰ ਦਿੱਤੇ ਹੈ ਤੇ ਹੌਲੀ ਹੌਲੀ ਅਸੀਂ ਹੋਰ ਅੱਗੇ ਡਾਈਵਰਸੀਫਾਈ ਕਰਾਂਗੇ। ਅਸੀਂ ਸ਼ੂਜ਼ ਦੀ ਵੀ ਮੈਨੂਫੈਕਚਰਿੰਗ ਸ਼ੁਰੂ ਕਰਾਂਗੇ, ਦੁਪੱਟੇ ਦੀ ਵੀ ਮੈਨੂਫੈਕਚਰਿੰਗ ਕਰਾਂਗੇ ਤੇ ਇਸ ਸੈਂਟਰ ਦੀ ਵੀ ਅਸੀਂ ਬਹੁਤ ਐਗਰੈਸਿਵ ਐਕਸਪੈਂਸ਼ਨ ਕਰ ਰਹੇ ਹਾਂ। ਇਹ ਇੱਕ ਹਾਲ ਤੋਂ ਸ਼ੁਰੂ ਹੋਇਆ ਸੀ, ਹੁਣ ਇੱਕ ਵੇਅਰ ਹਾਊਸ ਅੱਗੇ ਅਸੀਂ ਬਣਾਇਆ ਹੈ। ਸੋ ਇਹਦੀ ਐਕਸਪੈਂਸ਼ਨ ਵਿੱਚ ਹੁਣ ਅਸੀਂ ਇੱਕ 3 ਸਟੋਰੀ ਮੈਗਾ ਬਿਲਡਿੰਗ ਵੀ ਅਸੀਂ ਬਣਾਵਾਂਗੇ। ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਸੈਲਫ ਹੈਲਪ ਗਰੁੱਪਸ ਬਣੇ ਹੋਏ ਨੇ ਪਿੰਡਾਂ ਦੇ ਵਿੱਚ। ਸਾਡਾ ਸਟਾਫ ਦਾ ਨੈਟਵਰਕ, ਪਹਿਲ ਸਖੀਜ਼ ਦਾ ਨੈਟਵਰਕ ਹਰ ਪਿੰਡ ਤੱਕ ਪਹੁੰਚਿਆ ਹੋਇਆ ਹੈ। ਜਿਹੜੇ ਵੀ ਮਹਿਲਾ ਸਾਡੇ ਪ੍ਰੋਜੈਕਟ ਨਾਲ ਜੁੜਨਾ ਚਾਹਣ, ਆਪਣੇ ਜਿਹੜੀ ਐਕਟਿਵ ਵਿਮਨ ਹੈਗੀਆਂ ਜਾਂ ਪਹਿਲ ਸਖੀਜ਼ ਹੈ ਪਿੰਡ ਦੀਆਂ, ਉਹਨਾਂ ਨਾਲ ਸੰਪਰਕ ਕਰ ਸਕਦੀਆਂ ਜਾਂ ਆਪਣੇ BDPO ਦਫ਼ਤਰ ਨਾਲ ਸੰਪਰਕ ਕਰ ਸਕਦੇ ਆ ਜਾਂ ਫਿਰ ADC ਦਫ਼ਤਰ ਦੇ ਨਾਲ ਸੰਪਰਕ ਕਰ ਸਕਦੇ ਆ।